ਸ਼੍ਰੀ ਕ੍ਰਿਸ਼ਨ ਗਊਸ਼ਾਲਾ ਰਾਜਪੁਰਾ ਦੀਆਂ ਗਾਵਾਂ ਨੂੰ ਪਾਏ ਜਾਣ ਵਾਲੇ ਚਾਰੇ ਨੂੰ ਲੈ ਕੇ ਛਿੜਿਆ ਵਿਵਾਦ। ਸ਼੍ਰੀ ਕ੍ਰਿਸ਼ਨ ਗਊਸ਼ਾਲਾ ਵਿੱਚ ਕਿਸੇ ਦਾਨੀ ਸੱਜਣ ਵੱਲੋਂ ਮੈਨੇਜਮੈਂਟ ਦੀ ਗੈਰ ਮੌਜੂਦਗੀ ਵਿੱਚ ਚਾਰੇ ਦੀ ਭਾਰੀ ਟਰਾਲੀ ਖਾਲੀ ਕੀਤੀ ਗਈ, ਲੇਕਿਨ ਚਾਰਾ ਬਹੁਤ ਹੀ ਬੁਰੀ ਹਾਲਤ ਵਿੱਚ ਸੀ। ਇਸ ਸੰਬੰਧ ਵਿੱਚ ਜਦੋਂ ਮੈਨੇਜਮੈਂਟ ਦੇ ਮੈਂਬਰ ਨਰੇਸ਼ ਕੁਮਾਰ ਠੱਕਰ ਵੱਲੋਂ ਗਊਸ਼ਾਲਾ ਵਿੱਚ ਆ ਕੇ ਚਾਰਾ ਦੇਖਿਆ ਗਿਆ ਤਾਂ ਉਹਨਾਂ ਨੇ ਇਸ ਬਾਰੇ ਗਊਸ਼ਾਲਾ ਮੈਨੇਜਮੈਂਟ ਦੇ ਪ੍ਰਧਾਨ ਤਰਲੋਕ ਵਰਮਾ ਨਾਲ ਗੱਲ ਕੀਤੀ ਤਾਂ ਇਹ ਚਾਰਾ ਕਟਵਾਇਆ ਨਾ ਜਾਵੇ, ਕਿਉਂਕਿ ਇਹ ਗਾਵਾਂ ਦੇ ਖਾਣ ਯੋਗ ਨਹੀਂ ਹੈ। ਲੇਕਿਨ ਅੱਧੇ ਘੰਟੇ ਬਾਅਦ ਫਿਰ ਦੁਬਾਰਾ ਨਰੇਸ਼ ਠੱਕਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹ ਵਾਲਾ ਚਾਰਾ ਵੱਢਿਆ ਜਾ ਰਿਹਾ ਸੀ। ਇਸ ਸੰਬੰਧ ਵਿੱਚ ਉਹਨਾਂ ਵੱਲੋਂ ਪ੍ਰਧਾਨ ਤਿਰਲੋਕ ਚਾਵਲਾ ਤੇ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੇ ਕਹਿਣ ਤੇ ਵੀ ਇਹ ਚਾਰਾ ਕੱਟ ਕੇ ਗਾਵਾਂ ਨੂੰ ਪਾਇਆ ਜਾ ਰਿਹਾ ਸੀ। ਇਸ ਸੰਬੰਧ ਵਿੱਚ ਤਿਰਲੋਕ ਵਰਮਾ ਪ੍ਰਧਾਨ ਦਾ ਇਹ ਕਹਿਣਾ ਹੈ ਕਿ ਇਹ ਚਾਰਾ ਕਿਸੇ ਦਾਨੀ ਵੱਲੋਂ ਭੇਜਿਆ ਗਿਆ ਹੈ। ਇਹਦੇ ਵਿੱਚ ਜੋ ਗਲਿਆ ਹੋਇਆ ਚਾਰਾ ਹੈ, ਉਸ ਨੂੰ ਹਟਾ ਕੇ ਹਰਾ ਚਾਰਾ ਕੱਟ ਕੇ ਗਊਆਂ ਨੂੰ ਪਾ ਦਿੱਤਾ ਜਾਵੇਗਾ। ਉਹਨਾਂ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਮੇਸ਼ਾ ਹੀ ਗਊਆਂ ਦੀ ਸੇਵਾ ਦੇ ਲਈ ਹਰਾ ਚਾਰਾ ਦਿੱਤਾ ਜਾਂਦਾ ਹੈ ਤੇ ਨਾਲ ਹੀ ਨਾਲ ਉਹਨਾਂ ਦੇ ਸ਼ਹਿਰ ਵਾਸੀਆਂ ਤੇ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਜੋ ਵੀ ਚਾਰਾ ਦਿੱਤਾ ਜਾਵੇ, ਉਹ ਹਰਾ ਹੋਵੇ ਤੇ ਗਾਵਾਂ ਦੇ ਖਾਣ ਯੋਗ ਹੋਣਾ ਚਾਹੀਦਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਰੇਸ਼ ਕੁਮਾਰ ਠੱਕਰ ਜੀ।
ਤੇ ਤੁਸੀਂ ਵੀ ਇਹ ਗਊਸ਼ਾਲਾ, ਸ਼੍ਰੀ ਕ੍ਰਿਸ਼ਨ ਗਊਸ਼ਾਲਾ ਦੇ ਮੈਂਬਰ ਹੋ?
ਜੀ, ਹੈਗੇ ਜੀ।
ਅੱਜ ਕੀ ਮੈਟਰ ਕੀ ਹੋਇਆ?
ਅੱਜ ਸਵੇਰੇ ਗਊਸ਼ਾਲਾ ਦੇ ਵਿੱਚ ਆਏ ਤਾਂ ਅਸੀਂ ਚਾਰਾ ਵੇਖਿਆ। ਚਾਰਾ ਗਊਆਂ ਦੇ ਨਾ ਖਿਲਾਉਣ ਦੇ ਕਾਬਿਲ ਸੀਗਾ। ਅਸੀਂ ਉਹਨੂੰ ਦੱਸਿਆ ਵੀ ਇਹ ਜਿਹੜਾ ਚਾਰਾ ਹੈ, ਇਹ ਬਿਲਕੁਲ ਹੀ ਖਰਾਬ ਹੈ। ਮੁਨੀਮ ਨੂੰ ਬਕਾਇਦਾ ਇੱਥੇ ਕਹਿ ਕੇ ਗਏ ਮੈਂ, ਲੇਕਿਨ ਅੱਧੇ ਘੰਟੇ ਬਾਅਦ ਆਇਆ ਤਾਂ ਦੇਖਿਆ ਉਹ ਚਾਰਾ ਕੱਟਿਆ ਜਾ ਰਿਹਾ ਸੀਗਾ। ਫਿਰ ਮੈਂ ਉਹ ਚਾਰਾ ਸਾਰਾ ਹੀ ਚੱਕ ਕੇ ਉਹ ਗੋਬਰ ਦੇ ਵਿੱਚ ਗਿਰਵਾਇਆ। ਕਹਿਣ ਦੇ ਬਾਵਜੂਦ ਵੀ ਇਹ ਤੁਸੀਂ ਦੇਖ ਸਕਦੇ ਹੋ ਵੀ ਚਾਰਾ ਖਾਣ ਦੇ ਕਾਬਿਲ ਹੈ ਕਿ ਨਹੀਂ ਖਾਣ ਦੇ ਕਾਬਿਲ। ਅਜੇ ਡੋਨੇਸ਼ਨ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈ, ਕਿਸੇ ਤਰ੍ਹਾਂ ਦੀ ਵੀ। ਫਿਰ ਇਹ ਗਊ ਮਾਤਾ ਨਾਲ ਕਿਉਂ ਵਿਤਕਰਾ ਹੋ ਰਿਹਾ ਹੈ?
ਚਾਰਾ ਆਇਆ ਹੈ, ਇਹ ਡੋਨੇਸ਼ਨ ਦੇ ਥਰੂ ਹੀ ਆਇਆ ਹੈ?
ਡੋਨੇਸ਼ਨ ਦੇ ਵਿੱਚ ਆਇਆ, ਲੇਕਿਨ ਰਾਤ ਨੂੰ ਉਹ ਗੇਰ ਕੇ ਗਿਆ, ਆਪਾਂ ਮੰਨ ਰਹੇ ਹਾਂ, ਲੇਕਿਨ ਸਵੇਰੇ ਜਦੋਂ ਇਹਨੂੰ ਦੇਖਿਆ ਗਿਆ ਤਾਂ ਇਹਨੂੰ ਖਵਾਉਣ ਵਾਸਤੇ ਅਸੀਂ ਮਨਾ ਕੀਤਾ। ਕਿਉਂ? ਉਹ ਖਰਾਬ ਸੀਗਾ। ਤੁਸੀਂ ਚੱਕ ਕੇ ਵੀ ਦੇਖ ਸਕਦੇ ਹੋ ਵੀ ਉਹ ਚਾਰਾ ਬਿਲਕੁਲ ਹੀ, ਤੁਸੀਂ ਹਸਪੀਟਲ ਤੋਂ ਡਾਕਟਰ ਨੂੰ ਬੁਲਾ ਲਓ ਵੀ ਇਹ ਚਾਰਾ ਖਾਣ ਯੋਗ ਹੈ।
ਇਸ ਦੇ ਵਿੱਚ ਤੁਸੀਂ ਕਮੀ ਕਿਸ ਦੀ ਕੱਢਦੇ ਹੋ?
ਕਮੀ ਦੀ ਪ੍ਰਧਾਨ ਨਹੀਂ ਆਂਦਾ ਇੱਥੇ।
ਨਹੀਂ, ਉਹ ਤਾਂ ਤੁਸੀਂ ਆ ਗਏ ਹੋ, ਤੁਸੀਂ ਦੇਖ ਲਿਆ।
ਹਾਂਜੀ।
ਮੈਂਬਰ ਹੋ,
ਤੁਸੀਂ ਮੈਂਬਰ ਹੋ।
ਹਾਂਜੀ, ਬਿਲਕੁਲ ਹੈਗੀ ਹੈ।
ਮੁਨੀਮ ਦੀ ਕਮੀ ਹੈ?
ਦੇਖੋ ਜੀ, ਮੇਰੀ ਗੱਲ ਸੁਣੋ, ਇੱਥੇ ਲੇਬਰ ਦੀ ਦਿੱਕਤ ਹੈ ਨੰਬਰ 1, ਲੇਬਰ ਇੱਥੇ ਹੁੰਦੀ ਨਹੀਂ ਹੈ। ਬਾਕੀ ਜਿਹੜੇ ਪ੍ਰਧਾਨ ਜੀ ਇੱਕ ਇੱਕ ਚੀਜ਼ ਆਪਾਂ ਨੂੰ ਕੱਢ ਕੇ ਦਿਖਾ ਰਹੇ ਆ ਵੀ ਇਹ ਖਾਣ ਯੋਗ ਹੈ, ਜੇ ਇਹ ਆਪਾਂ ਇੱਕ ਇੱਕ ਚੀਜ਼ ਇੱਥੋਂ ਹੀ ਕੱਢਾਂਗੇ ਤਾਂ ਇਹ ਲਾ ਲਓ ਵੀ ਪੰਜ ਬੰਦਿਆਂ ਨੂੰ ਕੱਢਦੇ ਕੱਢਦੇ ਹੀ ਜਿਹੜਾ 10 ਕੁਇੰਟਲ ਚਾਰਾ ਵੀ ਨਹੀਂ ਨਿਕਲੇਗਾ।
ਇੰਨੀ ਗਰੰਟੀ ਮੈਂ ਦੇ ਸਕਦਾ। ਉਹ ਤੁਸੀਂ ਡਾਕਟਰ ਕੋਲ ਪੁੱਛ ਵੀ ਸਕਦੇ ਹੋ ਵੀ ਇਹ ਚਾਰਾ ਗਊਆਂ ਨੂੰ ਖਵਾਉਣ ਯੋਗ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ?
ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਚਾਰਾ ਹੈ ਬਿਲਕੁਲ ਸਹੀ ਆਇਆ ਜਾਏ, ਠੀਕ ਹੈ ਜੀ। ਜਿਨ੍ਹਾਂ ਦੀ ਡਿਊਟੀਆਂ ਜਿਵੇਂ ਲੱਗੀਆਂ ਹੋਈਆਂ ਉਵੇਂ ਹੀ ਡਿਊਟੀਆਂ ਲਾਈਆਂ ਜਾਣ। ਇਹਨਾਂ ਨੇ ਚਾਰ ਮੈਂਬਰੀ ਬਣਾਈ ਸੀਗੀ ਜੀ, ਕਿਸੇ ਨੂੰ ਕੋਈ ਵੀ ਪਤਾ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, ਆ ਕੇ ਇੱਥੇ ਕੋਈ ਦੇਖ ਵੀ ਲਏਗਾ ਜੀ।
ਨਰੇਸ਼ ਜੀ, ਇਸ ਮਸਲੇ ਨੂੰ ਤਾਂ ਤੁਸੀਂ ਬੈਠ ਕੇ ਵੀ ਹੱਲ ਕਰ ਸਕਦੇ ਹੋ।
ਬੈਠ ਕੇ ਸਾਡਾ 6 ਮਹੀਨੇ ਪਹਿਲੇ ਹੋਇਆ ਸੀਗਾ ਜੀ, ਮੀਟਿੰਗ ਹੋਈ ਸੀ। ਅਸੀਂ ਪ੍ਰਧਾਨ ਸਾਹਿਬ ਨੂੰ ਬਦਲਣ ਬਾਰੇ ਕਿਹਾ ਸੀ। ਉੱਥੇ ਸਾਨੂੰ ਚੇਅਰਮੈਨ ਜੀ ਨੇ ਕਿਹਾ ਸੀਗਾ ਵੀ ਤੁਸੀਂ ਸਾਨੂੰ 7-8 ਬੰਦਿਆਂ ਦੇ ਸਾਈਨ ਕਰਵਾ ਕੇ ਦਿਓ। ਅਸੀਂ ਇਹਨਾਂ ਨੂੰ ਸਾਰੀ ਮੈਨੇਜਮੈਂਟ ਦੇ ਸਾਈਨ ਕਰਵਾ ਕੇ ਦੇਤੇ, ਲੇਕਿਨ ਚਾਵਲਾ ਜੀ ਨੇ ਬਾਅਦ ਵਿੱਚ ਬਾਹਰ ਦੇ ਬੰਦਿਆਂ ਤੋਂ ਵੀ, ਬਾਹਰ ਦੇ ਜਿਹੜੇ ਬੰਦੇ ਸੀਗੇ ਉਹਨਾਂ ਕੋਲ ਵੀ ਸਾਈਨ ਕਰਵਾ ਕੇ ਉੱਥੇ ਇੱਕ ਕਾਗਜ਼ ਬਾਅਦ ਦੇ ਵਿੱਚ, ਸਾਡੇ ਤੋਂ ਬਾਅਦ ਵਿੱਚ ਲਿਆ ਕੇ ਰੱਖਤਾ, ਮੈਂ ਅਸਤੀਫਾ ਨਹੀਂ ਦਵਾਂਗਾ। ਠੀਕ ਹੈ ਜੀ।
ਅੱਜ ਇੱਦਾਂ ਨਹੀਂ ਲੱਗਦਾ ਵੀ ਇਹ ਅੱਜ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਹੈ ਇਹ ਵਾਲਾ ਸਾਰਾ ਜੋ ਹੈ?
ਨਹੀਂ, ਐਸੀ ਕੋਈ ਗੱਲ ਨਹੀਂ ਹੈ ਜੀ, ਉਹ ਤਾਂ ਆਂਦੇ ਹੀ ਨਹੀਂ ਹੈ ਇੱਥੇ। ਬਾਕੀ ਉਹ ਸੈਕਟਰੀ ਸਾਹਿਬ ਖੜੇ ਆ, ਬੁਲਾਓ ਜਰਾ ਸੈਕਟਰੀ ਸਾਹਿਬ ਨੂੰ। 31/3 ਤੱਕ ਇਹਨਾਂ ਨੇ ਸਾਡੇ ਕੋਲ ਟਾਈਮ ਮੰਗਿਆ ਸੀਗਾ ਜੀ, ਵੀ ਸਾਨੂੰ 31/3 ਤੱਕ ਦਾ ਟਾਈਮ ਦਿਓ। ਉਸ ਤੋਂ ਬਾਅਦ ਉਸ ਦਾ ਪਿਛਲਾ ਜਿਹੜਾ ਹਿਸਾਬ ਹੈ ਉਹ ਮੀਟਿੰਗ ਦੇ ਵਿੱਚ ਮੰਗਿਆ ਗਿਆ ਸੀਗਾ। ਇਹਨਾਂ ਦੇ ਇੱਕ ਵਿਜੇ ਆਰਿਆ ਜੀ ਹੈ, ਜਿਹੜੇ ਚਾਵਲਾ ਜੀ ਨੇ ਸੈਕਟਰੀ ਬੁਲਾਏ ਹੋਏ ਹੈ, ਉਹਨਾਂ ਦਾ ਕੰਮ ਸਿਰਫ ਕੀ ਹੈ? ਆਣਾ, ਗੋਲਕ ਖੋਲਣੀ ਹੈ ਤੇ ਸਵੇਰੇ ਆਣਾ। ਗੋਪਾਸ਼ਟਮੀ ਦਾ ਉੱਥੇ ਫੰਕਸ਼ਨ ਸੀਗਾ। ਇੱਥੇ ਮਤਾ ਰਜਿਸਟਰ ਦੇ ਵਿੱਚ ਦੇਖ ਲਓ, ਗੋਬਿੰਦ ਰਾਮ ਜੁਨੇਜਾ ਜੀ ਦਾ ਨਾਮ ਲਿਖਿਆ ਗਿਆ ਹੈ ਕੈਸ਼ੀਅਰ ਦੇ ਮਤੇ ਵਿੱਚ, ਲੇਕਿਨ ਉਹਦੇ ਵਿੱਚ ਸਿੰਗਲਾ ਜੀ ਦਾ ਨਾਮ ਦੱਸਿਆ ਗਿਆ।
ਨਰੇਸ਼ ਜੀ, ਹੁਣ ਜਿਹੜਾ ਇਹ ਚਾਰਾ ਆਇਆ ਹੈ ਗਲਤ ਇਸ ਨੂੰ ਤੁਸੀਂ ਕੀ ਕਰੋਗੇ?
ਜੀ, ਇਸ ਨੂੰ ਅਸੀਂ, ਇਹ ਦੇਖੋ, ਇਹ ਖੜੀ ਹੈ, ਇਹ ਟਰਾਲੀ 'ਚ ਪਵਾ ਕੇ ਡਿਸਟਰੋਏ ਕਰਾਵਾਂਗੇ ਜੀ ਇਹਨੂੰ।
ਠੀਕ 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 ਹੈ।
ਮੈਂ ਉਸ ਵਾਸਤੇ ਹੀ ਖੜਾ। ਜੈ ਸ਼੍ਰੀ ਰਾਮ ਜੀ।
ਮੁਸਤੈਦੀ ਨਾਲ।
ਮੇਰਾ ਨਾਮ ਤਰਲੋਕ ਚਾਵਲਾ।
ਤੇ ਤੁਸੀਂ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਦੇ ਪ੍ਰਧਾਨ ਹੋ। ਅੱਜ ਜੋ ਇਹ ਚਾਰੇ ਵਾਲਾ ਮੈਟਰ ਹੋਇਆ, ਕੀ ਕਹਿਣਾ ਇਸ ਬਾਰੇ?
ਚਾਰੇ ਵਾਲਾ ਜਿਹੜਾ ਮੈਟਰ ਨਾ ਜੀ, ਇਹ ਕੋਈ ਰਾਤ ਟਰਾਲੀ ਚਾਰੇ ਦੀ ਦਾਨ 'ਚ ਸਿੱਟ ਗਿਆ ਸਾਡੀ ਗੈਰ ਹਾਜ਼ਰੀ 'ਚ, ਠੀਕ ਹੈ ਨਹੀਂ? ਹੁਣ ਜਿਵੇਂ ਸਵੇਰੇ ਮੈਂਬਰਾਂ ਨੇ ਦੇਖਿਆ ਵੀ ਇਹ ਚਾਰਾ ਕੁਛ ਵਿੱਚ ਠੀਕ ਨਹੀਂ ਹੈ, ਵਿੱਚ ਠੀਕ ਵੀ ਹੈ। ਜਿਹੜਾ ਠੀਕ ਹੈਗਾ ਉਹ ਕੱਟ ਕੇ ਪਾਵਾਂਗੇ, ਜਿਹੜਾ ਖਰਾਬ ਹੈਗਾ ਉਹ ਟਰਾਲੀ 'ਚ ਪਵਾ ਰਹੇ ਹਾਂ।
ਤੇ ਇੱਥੇ ਦੋਸ਼ ਲਾਏ ਜਾ ਰਹੇ ਹੈ ਕਿ ਇਹੀ ਚਾਰਾ ਅੱਗੇ ਖਵਾਇਆ ਗਿਆ।
ਨਹੀਂ ਨਹੀਂ, ਇਸ ਤਰ੍ਹਾਂ ਦਾ ਨਹੀਂ ਹੁੰਦਾ। ਹੁਣ ਦੋਸ਼ ਲਾਉਣ ਨੂੰ ਤਾਂ ਇਹ ਦੋ ਮੈਂਬਰ ਜਿਹੜੇ ਨਵੇਂ ਰੱਖੇ ਹੈ, ਇਹੀ ਜ਼ਿਆਦਾ ਹਫੜਾ ਦਫੜੀ ਮਚਾਈ ਰੱਖਦੇ ਨੇ। ਪਿੱਛੇ ਵੀ ਇਹਨਾਂ ਨੇ ਮੇਰੇ ਤੇ ਦੋਸ਼ ਲਾਇਆ ਸੀਗਾ, ਕਹਿੰਦੇ ਸੀ ਵੀ ਇਹ ਫਾਲਤੂ ਖਰਚ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਐਸਾ ਕੁਝ ਨਹੀਂ ਹੈ। ਸਾਡੀ ਪੰਚਾਇਤ ਬੈਠੀ ਸੀਗੀ, ਸਾਡੀ ਬੈਠਕ ਹੋਈ ਸੀਗੀ, ਉਹਦੇ ਵਿੱਚ ਸਾਰਾ ਕੁਝ ਸਾਬਤ ਕਰਤਾ ਸੀ ਵੀ ਕੋਈ ਦੋਸ਼ ਨਹੀਂ ਹੈ ਇਹਦੇ ਵਿੱਚ।
ਨਹੀਂ, ਮਤਲਬ ਇਹਨਾਂ ਦੇ ਜੋ ਦੋ ਮੈਂਬਰ ਨਵੇਂ ਰੱਖੇ,
ਇਹ ਗਲਤ ਕਰਦੇ ਨੇ, ਇਹਨਾਂ ਨੂੰ ਸੁਧਰਨਾ ਚਾਹੀਦਾ। ਸੇਵਾ ਦਾ ਕੰਮ ਹੈ, ਮੇਰਾ ਕੋਈ ਪਰਸਨਲ ਕੰਮ ਨਹੀਂ ਹੈ। ਇਹਨਾਂ ਦਾ ਵੀ ਉਨਾ ਹੀ ਕੰਮ ਹੈ ਜਿੰਨਾ ਮੇਰਾ ਕੰਮ ਹੈ। ਸੇਵਾ ਦੀ ਭਾਵਨਾ ਨਾਲ ਇਹਨਾਂ ਨੂੰ ਆਉਣਾ ਚਾਹੀਦਾ, ਸੇਵਾ ਦੀ ਭਾਵਨਾ ਨਾਲ ਇਹਨਾਂ ਨੂੰ ਸਾਰਾ ਕੁਝ ਕਰਨਾ ਚਾਹੀਦਾ। ਇਹ ਆ ਕੇ ਨੁਕਤਾਚੀਨੀ ਕਰਦੇ ਨੇ, ਇਹ ਗਲਤ ਹੈ। ਦੂਸਰੇ ਮੈਂਬਰਾਂ ਨਾਲ ਲੜਦੇ ਨੇ।
क्या वजह है, क्यों?
ਕਿਆ ਵਜ੍ਹਾ ਇਹਨਾਂ ਨੂੰ ਐ ਵੀ ਹੁਣ ਅਸੀਂ ਪ੍ਰਧਾਨ ਬਣੀਏ, ਪਿੱਛੇ ਕਹਿੰਦੇ ਸੀ ਸਾਨੂੰ ਪ੍ਰਧਾਨ ਬਣਾਓ, ਠੀਕ ਹੈ ਨਹੀਂ?
ਮਸਲਾ ਪ੍ਰਧਾਨਗੀ ਦਾ ਹੈ।
ਹਾਂ, ਇਹਨਾਂ ਨੂੰ ਐ ਵੀ ਸਾਨੂੰ ਪ੍ਰਧਾਨ ਬਣਾਓ। ਹੁਣ ਉਹ ਤਾਂ ਪੰਚਾਇਤ ਦੀ ਮਰਜ਼ੀ ਹੈ ਨਾ ਜਿਹਨੂੰ ਪ੍ਰਧਾਨ ਬਣਾਵੇ, ਮੈਂਬਰਾਂ ਦੀ ਮਰਜ਼ੀ ਹੈ, ਮੇਰੀ ਆਪਣੀ ਮਰਜ਼ੀ ਥੋੜ੍ਹਾ ਹੈਗੀ ਹੈ।
ਇਹ ਰੋਜ਼ ਜਿਹੜਾ ਚਾਰਾ ਆਉਂਦਾ ਉਹ ਫਰੈਸ਼ ਆਉਂਦਾ ਹੈ?
ਬਿਲਕੁਲ, ਆ ਤੁਹਾਡੇ ਸਾਹਮਣੇ ਹੀ ਪਿਆ, ਦੇਖੋ, ਆਹ ਤੇ ਇਧਰ ਨਿਗਾਹ ਮਾਰੋ ਤੁਸੀਂ, ਇਹਦੇ ਨਾਲ ਦਾ ਚਾਰਾ ਆਂਦਾ ਸਾਰਾ।
ਕਿੰਨਾ ਦਾ ਚਾਰਾ ਰੋਜ਼ ਆਉਂਦਾ ਇੱਥੇ?
ਚਾਰਾ ਲਗਭਗ ਰੇਟ ਦੇ ਮੁਤਾਬਕ ਹੁੰਦਾ ਹੈ, ਕਦੇ 8000 ਦਾ, ਕਦੇ 10,000 ਦਾ, ਕਦੇ 20,000 ਦਾ, ਕਦੇ 18,000 ਦਾ। ਮਾਰਕੀਟ 'ਚ ਅਗਰ ਮਾਲ ਘੱਟ ਆਂਦਾ ਤਾਂ ਰੇਟ ਵੱਧ ਜਾਂਦਾ, ਮਾਰਕੀਟ 'ਚ ਮਾਲ ਜ਼ਿਆਦਾ ਆ ਗਿਆ ਤਾਂ ਰੇਟ ਘੱਟ ਜਾਂਦਾ।
ਇਹ ਖਰਚਾ ਸਾਰੇ ਸੰਸਥਾ ਕਰਦੀ ਹੈ?
ਸਾਰਾ ਸੰਸਥਾ ਦਾ, ਇਹ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਜੀ। ਕੁਝ ਦਾਨ ਇਕੱਠਾ ਹੁੰਦਾ, ਕੁਝ ਦੁੱਧ ਦੇ ਪੈਸੇ ਆਉਂਦੇ ਨੇ, ਸਾਰਾ ਸੰਸਥਾ ਲੋਕਾਂ ਦੇ ਸਹਾਰੇ ਗਊਸ਼ਾਲਾ ਚੱਲਦੀ ਹੈ।
ਟਰਾਲੀ ਦੇ ਗਏ, ਕੌਣ ਦੇ ਗਏ?
ਇਹ ਤਾਂ ਕੋਈ ਜ਼ਿਮੀਂਦਾਰ ਸਿੱਟ ਗਿਆ ਹੈਗਾ। ਜ਼ਿਮੀਂਦਾਰ ਦਾ ਰੋਲ ਇਹ ਹੁੰਦਾ ਹੈ, ਹੁਣ ਜਿਵੇਂ ਟਰਾਲੀ ਮੰਡੀ 'ਚ ਲੈ ਆਇਆ, ਨਾ ਵਿਕੀ, ਉਹਨੇ ਸੋਚਿਆ ਮੈਂ ਸ਼ਾਮ ਨੂੰ ਸਿੱਟ ਆਵਾਂ। ਹੁਣ ਜਿਹੜੀ ਟਰਾਲੀ ਸਵੇਰ ਦੀ ਲੱਦੀ ਹੋਈ ਹੈ, ਸ਼ਾਮ ਤੱਕ ਤਾਂ ਉਹ ਹਰਾ ਚਾਰਾ ਵੈਸੇ ਹੀ, ਇਹਨੂੰ ਵੀ ਅਸੀਂ ਸ਼ਾਮ ਤੱਕ ਰੱਖ ਦਈਏ, ਨਾ ਖੋਲੀਏ, ਇਹ ਵੀ ਗਰਮ ਹੋ ਜਾਊਗਾ।
ਪ੍ਰਧਾਨ ਜੀ, ਇਸ ਤਰ੍ਹਾਂ ਨਹੀਂ ਹੁੰਦਾ ਵੀ ਚਾਰਾ ਕੋਈ ਦੇਣ ਆਉਂਦਾ ਤਾਂ ਉਹਦੀ ਚੈਕਿੰਗ ਕੀਤੀ ਜਾਵੇ, ਚਾਰਾ ਫਰੈਸ਼ ਹੈ ਜਾਂ ਕਿਸ ਤਰ੍ਹਾਂ ਹੈ?
ਇਸ ਤਰ੍ਹਾਂ ਰੋਜ਼-ਰੋਜ਼ ਤਾਂ ਕੋਈ ਦੇਣ ਨਹੀਂ ਨਾ ਆਉਂਦਾ ਜੀ। ਹੁਣ ਕਦੇ ਕਦੇ ਸਾਡੀ ਗੈਰ ਹਾਜ਼ਰੀ 'ਚ ਅਗਲਾ ਆਇਆ, ਟਰਾਲੀ ਸਿੱਟ ਗਿਆ, ਮਤਲਬ ਇਹ
ਜਿਹੜਾ ਇਹ ਚਾਰਾ ਆਇਆ, ਤੁਸੀਂ ਚੈੱਕ ਕੀਤਾ ਹੈ ਕਿ ਠੀਕ ਹੈ ਜਾਂ ਇਹਦੇ ਵਿੱਚ ਕੁਝ
ਇਹ ਚਾਰੇ 'ਚ ਜਿਹੜੀ ਕਮੀ ਹੈ, ਉਹ ਬਾਰੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਜਿਹੜੀ ਕੋਈ ਵਿੱਚ ਮਾਲ ਪੱਕੜ ਹੈਗਾ, ਉਹਨੂੰ ਅਸੀਂ ਇੱਕ ਸਾਈਡ ਤੇ ਕਰ ਦਾਂਗੇ। ਜਿਹੜਾ ਹਰਾ ਹੈਗਾ, ਮੈਂ ਤੁਹਾਨੂੰ ਨਿਗਾਹ ਮਰਵਾਨਾ, ਹਰਾ ਵੀ ਹੈਗਾ ਵਿੱਚ ਉਹਦੇ, ਹਰਾ ਹਰਾ ਕੱਢ ਕੇ ਪਾ ਦਾਂਗੇ। ਗਊਆਂ ਵਾਸਤੇ ਆਇਆ, ਗਊਆਂ ਨੂੰ ਹੀ ਪਾਣਾ।